ਹੋ ਜੁਲਮੀ ਸਰਕਾਰਾਂ ਨੇ ਕਰਿਆ ਨਾਲ ਕਸਨਾ ਤੱਕ ਨਾ ਰਹਿਮ ਜਰਾ ਕਰਿਆ ਬਹਿ ਗਏ ਮਤਾ ਮਤਾ ਕੇ ਪੱਕਾ ਫੇਰ ਡੱਲੇਵਾਲ ਜੀ ਨੇ ਆ ਕੇ ਕੈਮ ਕਰੀ ਅਨਸਾਨੀ ਧਰਨੇ ਤੇ ਬੈਠ ਗਿਆ ਯੋਧਾ ਦੇਨ ਲਈ ਕੁਰਬਾਨੀ ਧਰਨੇ ਤੇ ਬੈਠ ਗਿਆ ਹੁੰਦੇ ਮਰਦ ਸੂਰਮੇ ਜੋ ਓਹ ਨਹੀਂ ਮੌਤ ਤੋਂ ਡਰਦੇ ਓ ਪੂਰ ਚੜਾ ਜਾਂਦੇ ਜੋ ਨੇ ਪਰਨ ਸੂਰਮੇ ਕਰਦੇ ਓ ਪੂਰ ਚੜਾ ਜਾਂਦੇ ਜੋ ਨੇ ਪਰਨ ਸੂਰਮੇ ਕਰਦੇ ਹੋ ਤੁਰ ਜਾਂਦੇ ਦੁਨੀਆ ਤੋਂ ਇੱਥੇ ਕਰਕੇ ਕੈ ਮਨ ਸਿਆਣੀ ਧਰਮ ਤੇ ਬੈਠ ਗਿਆ ਯੋਧਾ ਦੇ ਲਈ ਕੁਰਬਾਨੀ ਧਰਮ ਤੇ ਦੇਣ ਲਈ ਕੁਰਬਾਨੀ ਉਹ ਹੈ ਮਰਨ ਵਰਤ ਰਖਿਆ ਮੰਗਾ ਤਾਈ ਮਨਾਵਣ ਖਾਤਰ ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤੇਲ ਮਾਤਰ ਜੰਦਲੇ ਖੇ ਲਾਉਣ ਲਈ ਕਰਿਆ ਫਿਕਰ ਨਹੀਂ ਤੇਲ ਮਾਤਰ ਨਾ ਡਰਦੇ ਮਰਨੇ ਤੋਂ ਜੋ ਦੇ ਭਗਤ ਸੂਰ ਮੈਦਾਨੀ ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ ਦਰਨੇ ਤੇ ਬੈਠ ਗਿਆ ਕਿਉਂ ਦਾ ਦੇਣ ਲਈ ਕੁਰਬਾਨੀ ਵਿੱਚ ਦੇਸ਼-ਵਦੇਸਾਂ ਦੇ ਸਾਰੇ ਖੜਕ ਗਈਆਂ ਨੇ ਤਾਰਾ ਹੁਣ ਭਾਜੜ ਪੈ ਗਈ ਐ ਪੰਘਾਂ ਫਿਕਰਾਂ ਵਿੱਚ ਸਰਕਾਰ ਹੁਣ ਭੱਜੜ ਪੈ ਗਈ ਐ ਪੰਘਾਂ ਫਿਕਰਾਂ ਵਿੱਚ ਸਰਕਾਰ ਹੁਣ ਭੱਜੇ ਫਿਰਦੇ ਨੇ ਸਭ ਦੀ ਯਾਦ ਕਰਾਤੀ ਨਾਨੀ ਧਰਨੇ ਤੇ ਬੈਠ ਗਿਆ ਜਵਾਬ ਦੇਣ ਲਈ ਕੁਰਬਾਨੀ ਧਰਨੇ ਤੇ ਬੈਠ ਗਿਆ ਜਵਾਬ ਦੇਣ ਲਈ ਕੁਰਬਾਨੀ ਉਹ ਟਾਟ ਗਏ ਮੋਰ ਚੇਤੇ ਡਟ ਗਏ ਮੋਰ ਜੀਤੇ ਅੱਜ ਅਣਖ ਜਿਨਾਂ ਦੇ ਪੱਲੇ ਲੱਖ ਦੁਖੜੇ ਚੱਲ ਰਹੇ ਜੋ ਦੇ ਨਹੀਂ ਸਦਕ ਤੋਂ ਹੱਲੇ ਲੱਖ ਦੁਖੜੇ ਚੱਲ ਰਹੇ ਜੋ ਦੇ ਨਹੀਂ ਸਦਕ ਤੋਂ ਹੱਲੇ ਉਹ ਜਾਬਰ ਸਰਕਾਰਾਂ ਨੂੰ ਦੇਣ ਕਰਨ ਨਹੀਂ ਮਨਮਾਨੀ ਤਰਨੇ ਤੇ ਬੈਠ ਗਿਆ ਯੋਲਾ ਦੇਣ ਲਈ ਕੁਰਬਾਨੀ ਕਰਨੇ ਤੇ ਬੈਠ ਗਿਆ ਯੋਲਾ ਦੇਣ ਲਈ ਕੁਰਬਾਨੀ ਉਹ ਕੱਠ ਹੋ ਗਿਆ ਲੱਖਾਂ ਦਾ ਦੁਨੀਆ ਚਾਰ ਛਪੇ ਰੋਂ ਆ ਗਈ ਸਿਰ ਕਫਣ ਬੰਨ ਲਿਆ ਬਾਜੀ ਸਿਰਾ ਤੜਾਂ ਦੀ ਲਾ ਗਈ ਸਿਰ ਕਫਣ ਬੰਨ ਲਿਆ ਬਾਜੀ ਸਿਰਾ ਤੜਾਂ ਦੀ ਲਾ ਗਈ ਉਹ ਤੱਕ ਕੇ ਸਰਕਾਰਾਂ ਨੂੰ ਹੁਣ ਤਾਂ ਹੋਣ ਹੈਰਾਨੀ ਧਰਨੇ ਤੇ ਬੈਠ ਗਿਆ ਯੋਗ ਦੇਣ ਲਈ ਕੋਵਾਨੀ ਧਰਨੇ ਤੇ ਜੋ ਲੜ ਲਈ ਵਰਵਾਨੀ ਹੁਨਾ ਪਿੱਛੇ ਹਟਦੇ ਨੇ ਹੁੰਦੇ ਮਰਦ ਸੂਰਮੇ ਜਿਹੜੇ ਜੀਵਨ ਦਾ ਸ਼ੌਕ ਨਹੀਂ ਮਨ ਦੇ ਸਦਾ ਮੌਤ ਨੂੰ ਨੇੜੇ ਜਾਣੇ ਦਾ ਸ਼ੌਕ ਨਹੀਂ ਮਨ ਦੇ ਸਦਾ ਮੌਤ ਨੂੰ ਨੇੜੇ ਹੋ ਰੱਖ ਸੀਸ ਹਥੇਲੀ ਤੇ ਸਿੱਧ ਕਾਂ ਧਿੰਦੇ ਬਾਰ ਜਵਾਨੀ ਹਰਨੇ ਦੇ ਬੈਠ ਗਿਆ ਜੋਧਾ ਦੇਨ ਲਈ ਕੁਰਬਾਨੀ ਕਰਨੇ ਤੇ ਬੈਠ ਗਿਆ ਜੋਧਾ ਦੇਨ ਲਈ ਕੁਰਬਾਨੀ ਬਹੁ ਸਿਰ ਦਿੱਤੇ ਬਾਜੋ ਨਾ ਇਹ ਹੁਣ ਫਤ ਜੰਗ ਨੇ ਹੋਣਾ ਹੈ ਲੈਨ ਸ਼ਹੀਦਾਂ ਦੀ ਵਾਰੋ ਵਾਰੀ ਆਣ ਖਲੋਣਾ ਹੈ ਲੈਨ ਸ਼ਹੀਦਾਂ ਦੀ ਵਾਰੋ ਵਾਰੀ ਆਣ ਘਰੋਣਾ ਆ ਭੰਬੜ ਮਚ ਜਾਣਾ ਮਚ ਜਾਣਾ ਗੋਲਾ ਡਿੱਗਿਆ ਜਦ ਅਸਮਾਨੀ ਦਰਨੇ ਤੇ ਬੈਠ ਗਿਆ ਜੋਗਾ ਦੇਣ ਲਈ ਕੁਰਬਾਨੀ ਦਰਨੇ ਤੇ ਬੈਠ ਗਿਆ ਜੋ ਦਾ ਦੇਣ ਲਈ ਕਰਮਾਂ ਦੀ ਮੁਲਕਬਾਰਨ ਟਹਿਲ ਕਹੇ ਐਕਾ ਕੈਮ ਕਰੋ ਹੁਣ ਸਾਰੇ ਛਿੰਦਾ ਤੇ ਸੋਨੀ ਕਹੇ ਆਉਣਾ ਜਗ ਤੇ ਨਹੀਂ ਦਵਾਰੇ ਗੁਰਪ੍ਰੀਤ ਤੇ ਸੋਨੀ ਕਹੇ ਆਉਣਾ ਜਗ ਤੇ ਨਹੀਂ ਦਵਾਰੇ ਕਰ ਪ੍ਰੀਖਿਆ ਪਾਸ ਲਵੋ ਕਾਰ ਪ੍ਰੀਖਿਆ ਪਾਸ ਲਵੋ ਪਰਚੇ ਪੈਣੇ ਹਿੰਮਤ ਹਾਨੀ ਤਰਨੇ ਤੇ ਬੈਠ ਗਿਆ ਯੋਗਾ ਦੇਣ ਲਈ ਕੁਰਬਾਨੀ ਤਰਨੇ ਤੇ ਬੈਠ ਗਿਆ ਯੋਗਾ ਦੇਣ ਲਈ ਕੁਰਬਾਨੀ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਹ